ਜਿਵੇਂ ਅਸੀਂ ਬਾਲੀਵੁੱਡ ਦੀਆਂ ਫਿਲਮਾਂ ਚ ਸੀਰੀਅਲ ਕਿਲਰਾਂ ਦੀਆਂ ਕਹਾਣੀਆਂ ਦੇਖੀਆਂ ਤਾਂ ਉਵੇਂ ਹੀ ਪੰਜਾਬ ਚ ਵੀ ਇੱਕ ਘਟਨਾ ਵਾਪਰੀ ਹੈ 11 ਕਤਲ ਕਰਨ ਵਾਲਾ ਇੱਕ ਸੀਰੀਅਲ ਕਿਲਰ ਰੂਪਨਗਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਦੋਸ਼ੀ ਦਾ ਨਾਮ ਰਾਤ ਸ੍ਰੂਤ ਦੱਸਿਆ ਜਾ ਰਿਹਾ ਹੈ ਜੋ ਕਿ ਰਾਤ ਜਾਂਦਿਆਂ ਤੋਂ ਲਿਫਟ ਮੰਗਦਾ ਸੀ ਤੇ ਜਿਸ ਤੋਂ ਲਿਫਟ ਲੈਂਦਾ ਸੀ ਉਸ ਨੂੰ ਆਪਣੇ ਨਾਲ ਸੰਬੰਧ ਬਣਾਉਣ ਵਾਸਤੇ ਅਟ੍ਰੈਕਟ ਕਰਦਾ ਤੇ ਉਸ ਤੋਂ ਬਾਅਦ ਵੇ ਰੈਮੀ ਨਾਲ ਤਾਂ ਕਤਲ ਵੀ ਕਰ ਦਿੱਤਾ ਤਾਰੂਪਨਗਰ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ ਜਦੋਂ 11 ਕਤਲ ਕਰਨ ਵਾਲਾ ਇੱਕ ਸੀਰੀਅਲ ਕਿਲਰ ਗ੍ਰਿਫਤਾਰ ਕੀਤਾ ਇਹੇ ਭੋਲੇ ਭਾਲੇ ਲੋਕਾਂ ਨੂੰ ਰਾਤ ਨੂੰ ਸੜਕ ਤੇ ਖੜ ਕੇ ਲਿਫਟ ਦੇ ਬਹਾਨੇ ਆਪਣੇ ਚਾਰਜ ਅਫਸਰਾਂ ਤੇ ਸੰਬੰਧ ਬਣਾਉਣ ਤੋਂ ਬਾਅਦ ਉਹਨਾਂ ਦਾ ਕਤਲ ਕਰ ਦਿੱਤਾ ਇਸ ਗੇਵਨੋ ਰੂਪ ਨਗਰ ਚਤਤਨ ਕਿਰਤੁਰ ਸਾਭਜ ਤੋਂ ਸ਼੍ਰੀ ਫਤੇਗੜ ਸਾਭਜ ਇੱਕ ਤੇ ਹੁਸ਼ਿਆਰਪੁਰ ਚ 4 ਕਤਲ ਕੀਤੀ ਗਏ ਸਨ ਪੁਲਿਸ ਨੇ 5 ਵਾਰਦਾਤਾਂ ਵੈਰੀਫਾਈ ਕੀਤੀਆਂ ਨੇ ਤੇ ਸਮਲਿੰਗੀ ਇਹ ਦੱਸੀਆ ਜਾ ਰਿਹਾ ਹੈ ਤੇ ਗੇਗੀਗਾ ਜਿਸ ਤੋਂ ਬਾਅਦ ਕਿ ਜਦੋਂ ਪੈਸੇ ਨਾ ਮਿਲਦੇ ਜਿਸ ਨਾਲ ਇਹ ਸੰਬੰਧ ਬਣਾਉਂਦਾ ਜਦੋਂ ਉਹ ਪੈਸੇ ਨਾ ਦਿੰਦਾ ਤਾਂ ਉਸ ਦਾ ਕਤਲ ਕਰ ਦਿੰਦਾ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਤਲ ਕਰਕੇ ਇਹ Laash ਦੇ ਪੈਰੀ ਹੱਥ ਲਗਾ ਕੇ ਉਸ ਤੋਂ ਮਾਫੀ ਵੀ ਮੰਗਦਾ ਸੀ

ਤਾਰਾ ਲੀਗਾ ਰੋਪੜਾ ਨਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਜੀਗਾ ਮਾਰ ਕੇ ਰੋਪੜ ਜਿਹੜਾ ਮਾਰਿਆ ਸੀ ਬੰਦਾ ਉਹਦੇ ਪਿੱਛੇ ਪਿੱਟ ਬਰਛਾ ਕਿਉਂ ਲਿਖਿਆ ਜੀਗਾ ਔਰ ਓਕੇ ਬਾਅਦ ਓਕੇ ਕਿਉਂ ਪੈਸੇ ਜਾਣਦਾ ਸੀਗਾ ਉਹ ਬਾਦੇ ਪੈਸੇ ਲੈਣ ਦੇ ਅਸੀਂ ਤੇ ਭੜੇ ਸੀ ਲੈ ਇੱਦਾਂ ਗੋਗਿੰਗ ਮਾਨ ਲੇ ਆ ਵੀ ਗਏ ਅਸਾਂ ਤਾਂ ਕੰਮ ਉਹਦੇ ਪੈਸੇ ਕਹਿੰਦੇ ਰਹੇ ਮੈਂ ਤੁਹਾਨੂੰ ਕਹਿੰਦਾ ਉਹਨੇ ਆਮ ਬੱਠਾ ਦੀ ਫੋਨ ਹੈ ਮੈਂ ਉਹ ਸਾਰਾ ਕਿਤਾ ਗੱਡੀ ਉਹ ਹਾਂ ਮੈਂ ਪੁੱਛਿਆ ਕਹਿੰਦਾ ਕਿਤਾ ਕਿਤਾ ਕਰਨਾ ਕੋਈ ਲekin nahi bas taan kinne lane ta ta sawal ta ਇਹ ਸੀ ਕਹਾਣੀ ਤਾਂ ਸੱਤੀ ਕਾਟ ਕੇ ਇਤਨਾ ਮੂਣਾ ਉਤਰਦਾ ਇੱਕ ਜਿਹਨੋਂ ਪੈਸੇ ਨਹੀਂ ਦਿੱਤੇ ਨਗਰ ਦੀ ਚੁੰਤਰਦਾਨੀ ਸੀ ਮੇਰੇ ਉੱਤਰ ਕਾਮਰ ਕੜਬਦਾ ਵੀ ਬਾਹਰ ਪੇਨ ਕਿਛ ਦਿਨ ਦਾ ਗੱਟੇ ਮੇਥੀ ਸੇ ਸਾਰੇ ਇਹ ਦਿਨ ਕਿਸ ਬਾਰੇ ਵੀ ਬੀਤਦਾ ਤੇ ਫਿਰ ਮੈਂ ਮਾਰੇ ਚੇਟ ਗੂੜ ਮਾਰੀ ਹੋਈ ਤੇਰੇ ਟਾਰਗੇਟ ਨੂੰ ਨਵੀਂ ਕਲਰ ਪੜਿਆ ਸਾਡੇ ਇੱਥੋਂ ਪਾਈ ਉਹ ਕਹਿੰਦਾ ਚੱਲ ਗੱਡੀ 'ਚ ਬੈਠੀ ਗੱਲ ਕਰਦੇ ਹੈ ਨਾ 2 ਵਜੇ ਤਾਂ ਨਾ ਕੰਮ ਮੇਰੇ ਡੰਡਾ ਮਾਰੇ ਮੈਂ ਤਾਂ ਦੱਸਦਾ ਕਿ ਜਮਾ ਆ ਤੇ ਜਿੱਥੇ ਬੈਠੇ ਸੀ ਮੈਂ ਤਾਂ ਕੁ ਮਫਰਲ ਮਫਰਲ ਸਿਰ ਤੇ ਬੰਨਿਆ ਤਾਂ ਮੈਂ ਉਹ ਲਾ ਕੇ ਗੱਡੀ 'ਚ ਪਾ ਦਿੱਤਾ ਜਿਹੜੇ ਬਾਕੀ ਬੰਦੇ ਮਾਰੇ ਉਹ ਵੀ ਅੱਧੀ ਮਸਲਤ ਵਾਲੇ ਮਾਰੇ ਪਰ ਕੋਈ ਨਾ ਕੋਈ ਮਰਪਾ ਹੁੰਦਾ ਸੀ ਪਾਪਾ ਉਹ ਆਹ ਯਾਰ ਵੀ ਹੈਗਾ ਸਾਰੇ ਪੈਸੇ ਨਹੀਂ ਦਿੰਦੇ ਤਾਂ ਮਾਰਦਾ ਦਾ ਪੈਸੇ ਤੇ ਚੱਕਰ ਚ ਮਾਰੇ ਸਾਰੇ ਪੈਸੇ ਦਿੰਦੇ ਨਹੀਂ ਅੱਛਾ ਉਹ ਟਮਾਰ ਕੇ ਵੀ ਲਗਾਉਂਦੇ ਕਰਦੇ ਸੀ ਜ਼ਬਰਦਸਤ ਸਾਇਕੀਰ ਜੀ ਤੇ ਤੁਹਾਡੇ ਪਰਿਵਾਰ ਤੋਂ ਕੌਣ-ਕੌਣ ਹੈਗਾ ਪਰਿਵਾਰ ਛੱਡਿਆ ਹੈ ਤੂੰ ਸਾਰੇ ਅੱਛਾ ਪਰਿਵਾਰ ਨੇ ਛੱਡਤਾ ਜੇ ਤੁਸੀਂ ਛੱਡੇ ਪਰਿਵਾਰ ਨੂੰ ਸਮਾਂ ਨਹੀਂ ਛੱਡਦਾ ਕਿੰਨੇ ਘੰਟੇ ਤੱਕ ਬਾਰਦਾਤਾ ਕਰਨੀ ਜਿਹੜੀ ਨਹੀਂ ਜਾ ਸਿਦਾ ਦੱਤੀਆਂ ਇਹਨੂੰ ਦਾਰਦੀ ਵੀ ਥੋੜੀ ਜਿਹੀ ਚਿੱਤਿਆ ਜਾਂ ਸ਼ਸ਼ਾ ਜਾਂ ਮਾਰੇ ਆ ਪਾਉਂਦੇ ਅਫਸੋਸ ਹੈ ਜੋ ਤਾਂ ਹੁਣ ਤੱਕ ਹੋਰ ਇਹ ਪੀੜਾ ਨਹੀਂ ਜੇ ਉੱਠਣੀ ਨਹੀਂ ਥੋੜੀ ਲਾਈਟ ਮਾਰਾ ਕਿਤੇ ਮੈਂ ਪਛਤਾਵਾ ਕਰਦਾ ਕਿਤੇ ਕੋਈ ਜਾਨ ਮਾਰਿੰਦੀ ਉਹ ਤਾਂ ਕਰ ਸਕੀ ਸੀ ਪਰ ਮੈਂ ਮਾਰ ਤੋਂ ਬਾਅਦ ਮਾਫੀ ਵੀ ਮੰਗ ਰਿਹਾ ਸੀ ਕੁਤੇਵਾ ਮਾਫੀ ਮੰਗਦਾ ਸੀ ਉਹਨਾਂ ਦੇ ਪੈਰ ਛੂਕੇ ਮੈਂ ਕਿਹਾ ਮਾਫ ਕਰਾ ਚੁਣ ਮਾਫ ਕਰਾ ਸੀ ਮਾਰਨ ਦਾ ਬਲ ਗਲਤੀ ਹੋ ਗਈ ਮੈਂ ਤਾਂ ਮਾਫ ਕਰਦੇ ਤੁਹਾਨੂੰ ਗਲਤ ਹੋ ਗਿਆ ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼ ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਇਨੀਅਰ ਕ੍ਰਾਈਮ ਦੇ ਅਣਸੁਣੇ ਕੇਸਿਸ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫ਼ਤੀਸ਼ ਕਰਨ ਵਾਸਤੇ ਕਿਹਾ ਸੀਗਾ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਐ ਸਫਾ ਮਿਸਲ ਤੇ ਲਾਉਣ ਵਾਸਤੇ ਕਿਹਾ ਸੀਗਾ ਉਸ ਸਿਲਸਲੇ 'ਚ ਅਰੰਗਪੁਰ ਸਾਹਿਬ ਤੇ ਨੰਦਾ ਸਬਡਿਵੀਜ਼ਨ 'ਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਾਈਜ਼ਨ ਹੇਟ ਡੀਐਸਪੀ ਅਰੰਗਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਰਟਰ ਦੀ ਸੁਪਰਵਾਈਜ਼ਨ ਹੇਟ ਐਸਐਚਓ ਤੇ ਡੀਐਸਪੀ ਸਹਿਬਾਨ ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬਡਿਵੀਜ਼ਨ ਹੈਗਾ ਉੱਥੇ ਐਸਪੀ ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆ ਤਫ਼ਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆ ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ ਉਹ ਨੂੰ ਟ੍ਰੇਸ ਕੀਤਾ ਗਿਆ ਹੈਗਾ ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਦਲ ਕੁੱਟ ਕੇ ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ ਅਹ ਹੁਣ ਤਲਕ ਜਿਹੜੀ ਤਫਤੀਸ਼ ਹੋਈ ਹੈ ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾ ਕੀਤੀਆਂ ਨੇ ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੇ ਨੇ ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕਿਰਤਪੁਰ ਸਾਹਿਬ ਦੇ ਬਿਗੰਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬੋਡੀ ਮਿਲੀ ਸੀਗੀ ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਸੈਕਸ਼ੂਅਲ ਵਰਕਰ ਹੈਗਾ ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੀ ਤਰਫ ਅਟ੍ਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ ਵਿੱਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਇਸ ਕਫਲ ਹੁੰਦਾ ਸੀ ਮੈਂ ਵੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ ਤਾਂ ਉਸ ਸਿਲਸਿਲੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ ਕਿਸੇ ਨੂੰ ਗਲਾ ਘੁੱਟ ਕੇ ਕਿਸੇ ਨੂੰ ਕੋਈ ਸੱਟ ਮਾਰ ਕੇ ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ ਉਹਦੇ ਵਿੱਚੋਂ ਪੰਜ ਕੇਸ ਜਿਹੜਾ ਹੈਗੇ ਨੇ ਸਾਨੂੰ ਪਤਾ ਲੱਗੇ ਨੇ ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ ਇੱਕ ਸਿਟੀ ਰੂਪਨਗਰ ਦਾ ਹੈਗਾ ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ दर्ज ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਖੇਤ 6 ਕੇਸਿਸ ਅਗੇ ਨੇ ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਤਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ ਉਹਨੂੰ ਵੀ ਆਪਾਂ ਟ੍ਰੇਸ ਆਊਟ ਕਰ ਰਏ ਆ ਗਏ ਔਰ ਬਾਕੀ ਦਿਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਆ ਗਏ ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਅਵਿਡੈਂਸਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜੜੀ ਹੈਗੀ ਆ ਆਪਾਂ ਕਾਰਵਾਈ ਕਰਾਂਗੇ ਸਰ ਫੈਮਿਲੀ ਬੈਕਗ੍ਰਾਉਂਡ ਕਿਦਾਂ ਦਾ ਕੋਣ ਆ ਬੰਦਾ ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਔਰ ਇਹਦੇ ਮਾਤਾ ਪਿਤਾ ਹੈਗੇ ਔਰ ਘਰੋਂ ਜਰਾ ਹੈਗਾ ਇਹਨੂੰ ਕੱਟਿਆ ਹੋਇਆ ਸੀਗਾ ਬਿਕੋਜ਼ ਸ਼ਰਾਬ ਥਰੂ ਪਿੰਦਾ ਸੀਗਾ ਔਰ ਗਲਤ ਜਿਹੜੀ ਹੈਗੀ ਹੈ ਦੀ ਪ੍ਰਵ੍ਰਿਤੀ ਸੀਗੀ ਜਿਹਦੇ ਕਰਕੇ 2 ਸਾਲ ਪਹਿਲਾਂ ਇਹਨੂੰ ਘਰੋਂ ਕੱਟਤਾ ਸੀਗਾ ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਹਕਮਦਾਰ ਹੁੰਦਾ ਸੀਗਾ ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ ਕਿਸੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ ਜਦੋਂ ਇਹ ਵਾਰਦਾਤ ਕਰਦਾ ਸੀ ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਂਦੀ ਵੀ ਕੋਸ਼ਿਸ਼ ਕਰਦਾ ਸੀਗਾ ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੋੜਾ ਟੂਲਪਲੇਸ 'ਤੇ ਲੱਗੇ ਜਿਹੜਾ ਮਰਡਰ ਹੋਇਆ ਸੀਗਾ ਉਹਦੇ 'ਚ ਮੋਬਾਈ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਂਦੇ ਉਹਨੇ ਕੋਸ਼ਿਸ਼ ਕੀਤੀ ਸੀ ਕਿ ਬਟ ਉਹ ਨਾਲੇ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ ਬਾਕੀ ਬਾਕੀ ਜਿਹੜੇ ਪੁਆਇੰਟ ਆਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ ਜੋ ਵੀ ਐਵਿਡੈਂਸ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅਗਲੀ ਕਾਰਵਾਈ ਕਰਾਂਗੇ ਸਰ ਟ੍ਰੇਸ ਕਿਧਾ ਹੈ ਪੁਲਿਸ ਦੇ ਸਾਡੀ ਕਿਧਾ ਦੇਖੋ ਜੀ ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤੇ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਹੈ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵਿਡੈਂਸਸ ਨੇ ਪਲੇ ਕੀਤਾ ਹੈਗਾ ਔਰ ਸਾਇੰਟਿਫਿਕ ਐਵਿਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਹੈ ਤੇ ਨਾਲ ਦੇ ਨਾਲੋ ਟਰੇਸ ਵੀ ਹੁੰਦੇ ਹੈਗੇ ਆ ਇਹ ਪੁੱਛਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਯਾ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ ਉਹਦੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਆਇਆ ਕੋਈ ਇਦਾਂ ਦਾ ਕੋਈ ਕ੍ਰਾਈਮ ਕਰਾਈਂ ਕੀਤਾ ਹੈ ਇਹਦਾ ਹੁਣ ਤਲਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ ਕੋਈ ਪਿਛਕੜ ਜਿਹੜਾ ਹੈਗਾ ਬਿਲਕੁਲ ਕ